ਚੁਣਾਵ ਜਿਹੜੇ 1 ਤਾਰੀਖ ਨੂੰ ਹੋਣੇ, ਉਹਦੀ ਤਿਆਰੀ ਚੱਲ ਰਹੀ ਹੈ। ਹੁਣ ਅਸੀਂ ਲਾਸਟ ਲੈਗ ਦੇ ਵਿੱਚ ਹੈਗੇ। ਤੋਂ ਸਾਡੇ ਕੋਲ ਫੋਰਸਸ ਵਗੈਰਾ, ਪੈਰਾਮਿਲਟਰੀ ਤੇ ਸੀਏਪੀਐਫ ਫੋਰਸਸ ਸਾਰੀ ਆ ਚੁੱਕੀ ਹਨ। ਉਹਨਾਂ ਦੇ ਨਾਲ ਅਸੀਂ ਇੱਕ ਵਾਰੀ ਏਰੀਆ ਡੋਮੀਨੇਸ਼ਨ ਕਰ ਰਹੇ ਹਾਂ। ਅਸੀਂ ਸਾਰੇ ਹੀ ਜਿਹੜੇ ਸਾਡੇ ਸੈਂਸਿਟਿਵ ਕ੍ਰਿਟੀਕਲ ਏਰੀਆਜ਼ ਹੈਗੇ, ਉੱਥੇ ਫੋਰਸ ਦੇ ਨਾਲ ਤੇ ਮੈਨ ਪਾਵਰ ਦੇ ਨਾਲ, ਜਿੰਨੀ ਵੀ ਸਾਡੀ ਮਸ਼ੀਨਰੀ ਹੈ, ਉਹਦੇ ਨਾਲ ਫਲੈਗ ਮਾਰਚ ਕਰਾਂਗੇ ਤੇ ਏਰੀਆ ਡੋਮੀਨੇਟ ਕਰਾਂਗੇ। ਲੋਕਾਂ ਦੇ ਵਿੱਚ ਇੱਕ ਕੌਨਫੀਡੈਂਸ ਦਾ ਮਾਹੌਲ ਜਨਰੇਟ ਕਰਾਂਗੇ ਤਾਂ ਕਿ ਆਉਣ ਵਾਲਾ ਜਿਹੜਾ ਚੁਣਾਵ ਵਾਲਾ ਦਿਨ ਹੈ, ਉਹ ਸ਼ਾਂਤਮਈ ਹੋ ਤੇ ਇੱਕ ਪੀਸਫੁਲ ਐਨਵਾਇਰਮੈਂਟ ਦੇ ਵਿੱਚ ਚੁਣਾਵ ਕਰਾਇਆ ਜਾ ਸਕੇ।
ਸਰ, ਕਿੰਨੀਆਂ
ਫੋਰਸ ਸਾਨੂੰ ਬਾਹਰ ਤੋਂ ਮਿਲੀ ਹੈ। ਇਹ ਅੱਠ ਕੰਪਨੀਆਂ ਹੈ ਵੱਖ-ਵੱਖ ਏਜੰਸੀਜ਼ ਦੀ, ਜਿਸ ਦੇ ਵਿੱਚ ਚਾਰ ਜਿਹੜੀ ਹੈ ਬੀਐਸਐਫ ਦੀ ਹੈ, ਇੱਕ ਸੀਆਰਪੀ ਦੀ ਹੈ, ਇੱਕ ਐਸਏਪੀ ਮਹਾਰਾਸ਼ਟਰ ਪੁਲਿਸ ਦੀ ਹੈ, ਇੱਕ ਐਸਏਪੀ ਜਿਹੜੀ ਹੈ ਨਾਗਾਲੈਂਡ ਤੋਂ ਵੀ ਆਈ ਹੈ। ਇਸ ਤੋਂ ਇਲਾਵਾ ਦੋ ਬੀਐਸਐਫ ਦੀ ਪਲਾਟੂਨਾਂ ਵੀ ਹੈਗੀ। ਉਹ ਸਾਰੀ ਫੋਰਸਸ ਤੇ ਡਿਸਟ੍ਰਿਕਟ ਪੁਲਿਸ ਦੀ ਫੋਰਸ ਤੇ ਜਿਹੜੀ ਪੁਲਿਸ ਹੈੱਡਕੁਆਰਟਰ ਹੈ, ਉਹਨਾਂ ਨੂੰ ਏਰੀਆ ਦੇ ਬਾਰੇ ਪਤਾ ਹੋ ਜਿੱਥੇ ਉਹਨਾਂ ਨੂੰ ਡਿਊਟੀ ਕਰਨੀ ਹੈ। ਸੋ ਇਹ ਸਾਰੀ ਫੋਰਸ ਸਾਡੇ ਕੋਲ ਹੈਗੀ।
ਕਈ ਵਾਰ ਸਰ ਜਿਹੜੇ
ਇਲੈਕਸ਼ਨ ਕਮਿਸ਼ਨ ਦੀ ਵੀ ਡਾਇਰੈਕਸ਼ਨਸ ਹੈ ਤੇ ਸਾਡੇ ਪੁਲਿਸ ਹੈੱਡਕੁਆਰਟਰ ਦੀ ਵੀ ਹੈ ਕਿ ਚੋਣ ਦੌਰਾਨ ਸਾਰੀ ਹੀ ਛੁੱਟੀਆਂ ਜਿਹੜੀ ਹੈ ਉਹ ਰੱਦ ਕੀਤੀ ਜਾਂਦੀ ਹੈ ਤੇ ਸਿਰਫ ਔਰ ਸਿਰਫ ਬਹੁਤ ਹੀ ਅਰਜੈਂਟ ਜਾਂ ਕੋਈ ਇਸ ਤਰ੍ਹਾਂ ਦੀ ਹੈ ਜੋ ਨਹੀਂ ਰੱਦ ਕੀਤੀ ਜਾ ਸਕਦੀ, ਉਹਨਾਂ ਨੂੰ ਛੱਡ ਕੇ ਬਾਕੀ ਜਨਰਲ ਛੁੱਟੀਆਂ ਜਿਹੜੀ ਹੈ ਉਹ ਨਹੀਂ ਦਿੱਤੀ ਜਾਂਦੀ, ਕਿਉਂਕਿ ਚੋਣ ਦੇ ਦੌਰਾਨ ਸਾਨੂੰ ਫੋਰਸ ਦੀ ਵੀ ਲੋੜ ਹੁੰਦੀ ਹੈ ਤੇ ਅਲੱਗ-ਅਲੱਗ ਥਾਵਾਂ ਤੇ ਕਈ ਸਾਰੀ ਡਿਪਲੋਇਮੈਂਟ, 100% ਆਲਮੋਸਟ ਸਾਰੀ ਜਿਹੜੀ ਫੋਰਸ ਡਿਊਟੀ ਤੇ ਹੁੰਦੀ ਹੈ। ਸੋ ਉਹ ਕੀਤਾ ਜਾ ਰਿਹਾ ਹੈ, ਇਸ ਕਰਕੇ ਛੁੱਟੀਆਂ ਨਹੀਂ ਹੈ। ਜੇਕਰ ਕੋਈ ਅਰਜੈਂਟ ਕੇਸ ਦੀ ਰਿਕੁਆਇਰਮੈਂਟ ਹੈ ਤਾਂ ਉਹ ਔਨ 1 ਟੂ 1 ਬੇਸਿਸ ਅਸੀਂ ਚੈੱਕ ਕਰਦੇ ਹਾਂ।